ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸ਼ਨੀਵਾਰ ਤੋਂ ਨਾਈਜੀਰੀਆ, ਬ੍ਰਾਜ਼ੀਲ ਅਤੇ ਗੁਆਨਾ ਦੀ ਛੇਦਨਾ ਯਾਤਰਾਤੇ ਰਹਿਣਗੇ ਅੱਜ ਨਵੀਂ ਦਿੱਲੀ ਵਿੱਚ ਮੀਡੀਆ ਨੂੰ ਇਹ ਜਾਣਕਾਰੀ ਦਿੰਦਿਆਂ ਵਿਦੇਸ਼ ਮੰਤਰਾਲੇ ਦੇ ਸਕੱਤਰ ਵਿਕਰਮ ਮਿਸ਼ਰੀ ਨੇ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ 19ਵੇਂ G20 ਸਿਖਰ ਸੰਮੇਲਨ ਵਿੱਚ ਹਿੱਸਾ ਲੈਣ ਲਈ 18 ਅਤੇ 19 ਨਵੰਬਰ ਨੂੰ ਬ੍ਰਾਜ਼ੀਲ ਦਾ ਦੌਰਾ ਕਰਨਗੇ ਉਨ੍ਹਾਂ ਦੱਸਿਆ ਕਿ ਇਹ ਪ੍ਰਧਾਨ ਮੰਤਰੀ ਦੀ ਬ੍ਰਾਜ਼ੀਲ ਦੀ ਤੀਜੀ ਸਰਕਾਰੀ ਯਾਤਰਾ ਹੋਵੇਗੀ Uh, prime minister shri narendra modi will be uh, embarking on uh, a three nation visit uh, on saturday the 16th of uh, november uh, he'll go to uh, nigeria to brazil uh, and to uh, guyana uh, as radhee has mentioned my colleagues will brief you on the visits to nigeria and guyana uh, let me just say a few words about the visit ਵਿਦੇਸ਼ ਮੰਤਰਾਲੇ ਦੇ ਪੂਰਵੀ ਮਾਮਲਿਆਂ ਬਾਰੇ ਸਕੱਤਰ ਜੈਦੀਪ ਮਜਮਦਾਰ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਗਵਾਨਾ ਦੇ ਰਾਸ਼ਟਰਪਤੀ ਮੁਹੰਮਦ ਇਰਫਾਨ ਅਲੀ ਦੇ ਸੱਦੇ ਤੇ ਇਸ ਮਹੀਨੇ ਦੀ 19 ਤੋਂ 21 ਤਾਰੀਖ ਤੱਕ ਗਵਾਨਾ ਦੀ ਯਾਤਰਾ ਕਰਨਗੇ ਉਹਨਾਂ ਕਿਹਾ ਕਿ ਅੱਧੀ ਸਦੀ ਤੋਂ ਵੀ ਵੱਧ ਸਮੇਂ ਵਿੱਚ ਕਿਸੇ ਭਾਰਤੀ ਪ੍ਰਧਾਨ ਮੰਤਰੀ ਦੀ ਗਵਾਨਾ ਦੀ ਇਹ ਪਹਿਲੀ ਯਾਤਰਾ ਹੈ President Irfan Ali himself was a chief guest at uh, Prabhasi Bharatiya Divas in January 2023. Vice President Bharat Jagdeo was here the next month. Uh, Prime Minister Mark Phillips also visited in February this year. There have been ministers. ਵਿਦੇਸ਼ ਮੰਤਰਾਲੇ ਵਿੱਚ ਆਰਥਿਕ ਸਬੰਧ ਮਾਮਲਿਆਂ ਦੇ ਸਖਤਰ ਦੰਮੂ ਰਵੀ ਨੇ ਦੱਸਿਆ ਕਿ ਪ੍ਰਧਾਨ ਮੰਤਰੀ 16 ਤੋਂ 17 ਨਵੰਬਰ ਤੱਕ ਨਾਈਜੀਰੀਆ ਦੀ ਸਰਕਾਰੀ ਯਾਤਰਾ ਕਰ ਰਹੇ ਨੇ ਪ੍ਰਧਾਨ ਮੰਤਰੀ ਨਾਈਜੀਰੀਆ ਦੇ ਰਾਸ਼ਟਰਪਤੀ ਬੋਲਾ ਅਹਿਮਦ ਟਿੰਬੂ ਦੇ ਸੱਦੇ ਤੇ ਨਾਈਜੀਰੀਆ ਦੀ ਯਾਤਰਾ ਕਰ ਰਹੇ ਨੇ ਰਵੀ ਨੇ ਦੱਸਿਆ ਕਿ ਇਹ ਪ੍ਰਧਾਨ ਮੰਤਰੀ ਦੀ ਪੱਛਮੀ ਅਫਰੀਕੀ ਖੇਤਰ ਦੀ ਪਹਿਲੀ ਯਾਤਰਾ ਹੋਵੇਗੀ ਅਤੇ 17 ਸਾਲ ਵਿੱਚ ਕਿਸੇ ਭਾਰਤੀ ਪ੍ਰਧਾਨ ਮੰਤਰੀ ਦੀ ਨਾਈਜੀਰੀਆ ਦੀ ਇਹ ਪਹਿਲੀ ਯਾਤਰਾ ਹੋਵੇਗੀ Uh, and that was the time when both sides established strategic partnership. as you all know, the nigerian president tinubu uh, visited india last year, september, uh, for the g20 summit at the invitation of uh, honorable prime minister as a guest country. Uh, and that has paved the way for nigeria to participate in brazil also as an invited country for the g20.